ਪਰਾਉਂਠੇ ਤਾਂ ਤੁਸੀਂ ਅਕਸਰ ਹੀ ਬਹੁਤ ਵਾਰ ਬਣਾਏ ਹੋਣਗੇ, ਆਲੂ ਵਾਲੇ, ਪਿਆਜ਼ ਵਾਲੇ, ਮੂਲੀ ਮੇਥੀ ਵਾਲੇ। ਇਹ ਜਿਹੜੇ ਆਪਾਂ ਪਰੌਂਠੇ ਬਣਾਉਣ ਜਾ ਰਹੇ ਹਾਂ, ਇਹ ਬਹੁਤ ਹੀ ਪ੍ਰੋਟੀਨ ਰਿਚ ਪਰੌਂਠੇ ਨੇ ਅਤੇ ਹੈਲਦੀ ਵਰਜਨ ਪਰੌਂਠਾ ਇਹਨੂੰ ਕਿਹਾ ਜਾਂਦਾ ਹੈ। ਇਹ ਪਰੌਂਠਾ ਬਣਾਉਣਾ ਬਹੁਤ ਹੀ ਆਸਾਨ ਹੈ। ਜਿਹੜਾ ਇਸਤੇਮਾਲ ਆਪਾਂ ਇਸ ਚੀਜ਼ ਨੂੰ, ਪਰੌਂਠੇ ਨੂੰ ਬਣਾਉਣ ਲਈ ਇੰਨਗਰੀਡੀਅੰਟਸ ਦਾ ਕੀਤਾ ਹੈ, ਉਹ ਆਪਾਂ ਤੁਹਾਨੂੰ ਅੱਗੇ ਵੀਡੀਓ ਦੇ ਵਿੱਚ ਦਿਖਾਵਾਂਗੇ। ਵੀਡੀਓ ਦੇਖਣ ਦੇ ਲਈ ਤੁਸੀਂ ਮੇਰੇ ਨਾਲ ਬਣੇ ਰਹੋ ਵੀਡੀਓ ਦੇ ਐਂਡ ਤੱਕ। ਇਹ ਬੱਚਿਆਂ ਨੂੰ ਵੀ ਪਰੌਂਠਾ ਜਿਹੜਾ ਦਵਾਂਗੇ ਆਪਾਂ ਲੰਚ ਦੇ ਵਿੱਚ, ਬ੍ਰੇਕਫਾਸਟ ਦੇ ਵਿੱਚ, ਬਹੁਤ ਹੀ ਹੈਲਦੀ ਹੈ। ਅਤੇ ਚਲੋ ਆਪਾਂ ਪਰੌਂਠਾ ਬਣਾਉਣ ਦੀ ਤਿਆਰੀ ਆ ਜਿਹੜੀ ਸ਼ੁਰੂ ਕਰਦੇ ਹਾਂ। ਇਸ ਪਰੌਂਠੇ ਨੂੰ ਬਣਾਉਣ ਦੇ ਲਈ ਆਪਾਂ ਨੇ ਚਨੇ ਲਏ ਨੇ। ਆਪਾਂ ਨੇ ਇੱਕ ਕੌਲੀ ਆ ਜਿਹੜੀ ਚਨਿਆਂ ਦੀ ਲੱਤੀ ਆ, ਇਹਨਾਂ ਨੂੰ ਉਬਾਲ ਲਿਆ ਸੀਗਾ ਅਤੇ 5 ਤੋਂ 6 ਜਿਹੜੀਆਂ ਆਪਾਂ ਹਰੀਆਂ ਮਿਰਚਾਂ ਲਈਆਂ ਅਤੇ ਨਾਲ ਹੀ ਆਪਾਂ ਨੇ 3 ਕੁ ਮੀਡੀਅਮ ਸਾਈਜ਼ ਦੇ ਜਿਹੜੇ ਪਿਆਜ਼ ਨੇ ਉਹ ਲੈ ਲਏ ਨੇ। ਪਿਆਜ਼ਾਂ ਨੂੰ ਆਪਾਂ ਬਰੀਕ ਬਰੀਕ ਕੱਟ ਲਵਾਂਗੇ। ਜੇ ਤੁਸੀਂ ਇਹਨੂੰ ਚਿੱਲੀ ਕਟਰ ਕਰਨਾ ਚਾਹੋ ਤਾਂ ਚਿੱਲੀ ਕਟਰ ਵੀ ਕਰ ਸਕਦੇ ਹੋ। ਅਤੇ ਇਸੇ ਤਰ੍ਹਾਂ ਹੀ ਆਪਾਂ ਇਹਨਾਂ ਪਿਆਜ਼ਾਂ ਨੂੰ ਆ ਜਿਹੜਾ ਅੱਜ ਚਾਕੂ ਦੇ ਨਾਲ ਹੀ ਬਰੀਕ ਬਰੀਕ ਕੱਟ ਲਵਾਂਗੇ। ਇਹ ਤੁਸੀਂ ਜੇਕਰ ਇਸ ਦੇ ਵਿੱਚ ਹੋਰ ਇੰਨਗਰੀਡੀਅੰਟਸ ਐਡ ਕਰਨਾ ਚਾਹੋ ਤਾਂ ਉਹ ਵੀ ਕਰ ਸਕਦੇ ਹੋ ਆਪਣੀ ਚੁਆਇਸ ਦੇ ਅਕੋਰਡਿੰਗ। ਤੁਸੀਂ ਇਹਦੇ ਵਿੱਚ ਪਨੀਰ ਵੀ ਪਾ ਸਕਦੇ ਹੋ। ਪਨੀਰ ਦੇ ਨਾਲ ਕੀ ਹੈ ਕਿ ਇਹ ਪਰੌਂਠਾ ਹੈ ਜਿਹੜਾ ਹੋਰ ਵੀ ਹੈਲਦੀ ਹੋ ਜਾਂਦਾ ਹੈ। ਤੁਸੀਂ ਜੇਕਰ ਇੱਕ ਵਾਰ ਇਸ ਪਰੌਂਠੇ ਨੂੰ ਬਣਾ ਕੇ ਖਾ ਲਿਆ ਤਾਂ ਤੁਹਾਡਾ ਇਹ ਜਿਹੜਾ ਪਰੌਂਠਾ ਹੈ ਇਹ ਫੇਵਰਟ ਹੋ ਜਾਊਗਾ। ਤੁਸੀਂ ਇਹਨੂੰ ਵਾਰ-ਵਾਰ ਬਣਾਉਣਾ ਹੈ ਜਿਹੜਾ ਅਤੇ ਖਾਣਾ ਪਸੰਦ ਕਰੋਗੇ। ਇਹ ਬਹੁਤ ਹੀ ਸੌਖੇ ਤਰੀਕੇ ਦੇ ਨਾਲ ਬਣ ਜਾਂਦਾ ਏ। ਜਿਵੇਂ ਕਿ ਆਲੂ ਵਾਲੇ ਪਰੌਂਠੇ, ਮੂਲੀ ਵਾਲੇ ਪਰੌਂਠੇ ਨੇ ਜਿਹੜੇ ਆਪਣੇ, ਇਹ ਆਪਣੇ ਟੁੱਟਣ ਲੱਗ ਜਾਂਦੇ ਨੇ, ਇਹਦੇ ਵਿੱਚ ਇੱਦਾਂ ਦੀ ਵੀ ਕੋਈ ਦਿੱਕਤ ਨਹੀਂ ਆਉਂਦੀ ਹੈਗੀ। ਜਿਵੇਂ ਆਪਾਂ ਇਹਦੇ ਵਿੱਚ ਲੂਣ ਮਿਰਚ ਰਲਾਉਂਦੇ ਹਾਂ, ਉਹ ਪਾਣੀ ਛੱਡ ਦਿੰਦੇ ਨੇ, ਉਹ ਉੱਦਾਂ ਦਾ ਵੀ ਇਹਦੇ ਵਿੱਚ ਕੋਈ ਉਹ ਨਹੀਂ ਹੈਗਾ। ਅਤੇ ਹੁਣ ਆਪਾਂ ਨੇ ਹਰੀਆਂ ਮਿਰਚਾਂ ਨੇ ਜਿਹੜੀਆਂ ਇਹ ਵੀ ਬਰੀਕ ਬਰੀਕ ਕੱਟ ਲਈਆਂ ਨੇ ਅਤੇ ਇੱਧਰ ਜਿਹੜੇ ਆਪਾਂ ਨੇ ਚਨੇ ਉਬਾਲ ਕੇ ਰੱਖੇ ਹੋਏ ਨੇ, ਇਹਨਾਂ ਨੂੰ ਆਪਾਂ ਚਿੱਲੀ ਕਟਰ ਦੇ ਵਿੱਚ ਗ੍ਰੈਂਡ ਕਰ ਲਵਾਂਗੇ। ਜੇ ਤੁਸੀਂ ਮਿਕਸੀ ਦੇ ਵਿੱਚ ਵੀ ਗ੍ਰੈਂਡ ਕਰਨਾ ਚਾਹੋ ਤਾਂ ਕਰ ਸਕਦੇ ਹੋ, ਪਰ ਆਪਾਂ ਇਹਨਾਂ ਨੂੰ ਥੋੜ੍ਹਾ ਜਿਹਾ ਦਰਦਰਾ ਹੀ ਰੱਖਾਂਗੇ। ਮਿਕਸੀ ਦੇ ਵਿੱਚ ਕੀ ਹੈ ਕਿ ਇਹਦਾ ਨਾ ਜ਼ਿਆਦਾ ਇਹ ਜਿਹੜਾ ਪੇਸਟ ਜਿਹਾ ਬਣ ਜਾਂਦਾ ਏ, ਇਸ ਕਰਕੇ ਆਪਾਂ ਨੇ ਇਹਨੂੰ ਚਿੱਲੀ ਕਟਰ ਦੇ ਨਾਲ ਹੀ ਆ ਜਿਹੜਾ ਗ੍ਰੈਂਡ ਕਰ ਲਿਆ ਏ। ਅਤੇ ਦੇਖੋ ਇਹ ਜਿਹੜੇ ਸਾਰੇ ਚਨੇ ਨੇ ਆਪਣੇ ਚੰਗੀ ਤਰ੍ਹਾਂ ਇਹ ਗ੍ਰੈਂਡ ਹੋ ਗਏ ਨੇ। ਅਤੇ ਹੁਣ ਆਪਾਂ ਇਹਨਾਂ ਨੂੰ ਬਾਅਦ ਵਿੱਚ ਇੱਕ ਬਾਊਲ ਦੇ ਵਿੱਚ ਟ੍ਰਾਂਸਫਰ ਕਰ ਲਾਂਗੇ। ਅਤੇ ਦੇਖੋ ਆਪਣੇ ਚਨੇ ਇੰਨੇ ਕੁ ਜਿਹੜੇ ਆਪਣੀ ਇਹਨਾਂ ਦੀ ਕੰਸਿਸਟੈਂਸੀ ਆ ਉਹ ਪਾਊਡਰ ਫਾਰਮ ਦੇ ਵਿੱਚ ਜੀ ਹੋਣੀ ਚਾਹੀਦੀ ਆ। ਇਸ ਦੇ ਨਾਲ ਕੀ ਆ, ਪਰੌਂਠਾ ਹੈ ਜਿਹੜਾ ਆਪਣਾ ਬਹੁਤ ਵਧੀਆ ਬਾਈਂਡਿੰਗ ਦੇ ਨਾਲ ਬਣਦਾ ਏ, ਇਹ ਕਿਧਰੇ ਪਾਸੇ ਜ਼ਿਆਦਾ ਟੁੱਟਦਾ ਵੀ ਨਹੀਂ ਹੈਗਾ। ਅਤੇ ਹੁਣ ਆਪਾਂ ਇਹਦੇ ਵਿੱਚ ਬੇਸਿਕ ਮਸਾਲੇ ਨੇ ਜਿਹੜੇ ਉਹ ਐਡ ਕਰਾਂਗੇ। ਅੱਧਾ ਕੁ ਚਮਚਾ ਆਪਾਂ ਨੇ ਇਹਦੇ ਵਿੱਚ ਜੀਰੇ ਦਾ ਲਿਆ, ਥੋੜ੍ਹੀ ਜਿਹੀ ਮੈਂ ਇਹਦੇ ਵਿੱਚ ਹਲਦੀ ਲਈ ਆ। ਹਲਦੀ ਐਂਟੀਬਾਇਓਟਿਕ ਹੁੰਦੀ ਆ, ਆਪਣੀ ਸਿਹਤ ਦੇ ਲਈ ਵੀ ਚੰਗੀ ਹੈ, ਇਸ ਕਰਕੇ ਆਪਾਂ ਨੇ ਥੋੜ੍ਹੀ ਜਿਹੀ ਪਾ ਲਈ ਹੈ ਇਹਦੇ ਵਿੱਚ। ਅਤੇ ਨਾਲ ਹੀ 2 ਚਮਚੇ ਨੇ ਜਿਹੜੇ ਮੈਂ ਧਨੀਏ ਪਾਊਡਰ ਦੇ ਪਾਏ ਨੇ।
ਤੇ ਬਾਕੀ ਜਿਹੜਾ ਆਪਾਂ ਨੇ ਪਿਆਜ਼ ਤੇ ਹਰੀ ਮਿਰਚ ਕੱਟ ਕੇ ਰੱਖੀ ਹੋਈ ਸੀ ਉਹ ਪਾ ਲਈ ਆ। ਅੱਧਾ ਤੋਂ ਥੋੜ੍ਹਾ ਜਿਹਾ ਘੱਟ ਚਮਚ ਆ ਜਿਹੜਾ ਆਪਾਂ ਨੇ ਕਾਲੀ ਮਿਰਚ ਦਾ ਪਾਊਡਰ ਆ ਉਹ ਪਾਇਆ ਏ। ਮਸਾਲੇ ਨੇ ਜਿਹੜੇ ਤੁਸੀਂ ਉਹ ਵੱਧ ਘੱਟ ਆਪਣੇ ਹਿਸਾਬ ਦੇ ਨਾਲ ਪਾ ਸਕਦੇ ਹੋ। ਤੇ ਹੁਣ ਆਪਾਂ ਨੇ ਸਾਰੇ ਇਸ ਮਿਸ਼ਰਣ ਨੂੰ mix ਕਰ ਲੈਣਾ ਹੈ। mix ਕਰਕੇ ਆਪਾਂ ਇਹ ਜੇਕਰ ਤੁਸੀਂ ਇੱਦਾਂ ਵੀ ਥੋੜ੍ਹਾ ਜਿਹਾ ਖਾ ਕੇ ਟੇਸਟ ਕਰਕੇ ਦੇਖੋਗੇ, ਇਹ ਬਹੁਤ ਜ਼ਿਆਦਾ ਟੇਸਟੀ ਲੱਗਦਾ ਹੈ। ਬੱਚਿਆਂ ਨੂੰ ਤਾਂ ਇਹ ਪਰੌਂਠੇ ਨੇ ਜਿਹੜੇ ਬਹੁਤ ਹੀ ਜ਼ਿਆਦਾ ਪਸੰਦ ਆਉਣਗੇ। ਜੇਕਰ ਤੁਹਾਡੇ ਘਰੇ ਮਹਿਮਾਨਾਂ ਨੇ ਆਉਣਾ ਹੋਵੇ ਤਾਂ ਉਹਨਾਂ ਨੂੰ ਵੀ ਇਹ ਪਰੌਂਠੇ ਨੇ ਜਿਹੜੇ ਤੁਸੀਂ ਬਣਾ ਕੇ ਖਵਾ ਸਕਦੇ ਹੋ। ਤੇ ਇੱਧਰ ਆਪਾਂ ਨੇ ਸੋਫਟ ਜਿਹਾ ਆਟਾ ਜਿਹੜਾ ਗੁੰਨ ਕੇ ਪਹਿਲਾਂ ਰੱਖ ਲਿਆ ਸੀ। ਆਟਾ ਮੈਂ ਅੱਧਾ ਘੰਟਾ ਪਹਿਲਾਂ ਹੀ ਗੁੰਨ ਕੇ ਰੱਖਿਆ ਸੀਗਾ। ਤੁਸੀਂ ਇਸ ਪਰੌਂਠਿਆਂ ਨੂੰ ਬਣਾਉਣ ਦੇ ਲਈ ਆਟਾ ਏ ਜਿਹੜਾ ਉਹ ਫਰੈਸ਼ ਹੀ ਗੁੰਨਣਾ ਹੈ। ਤੁਸੀਂ ਪਹਿਲਾਂ ਤੋਂ ਗੁੰਨੇ ਹੋਏ ਚੱਕੇ ਹੋਏ ਆਟੇ ਦੇ ਪਰੌਂਠੇ ਆ ਜਿਹੜੇ ਇਹ ਨਹੀਂ ਬਣਾਉਣੇ ਹੈਗੇ। ਆਟਾ ਥੋੜ੍ਹਾ ਜਿਹਾ ਸੋਫਟ ਜਿਹਾ ਹਲਕਾ ਹੱਥ ਦੇ ਨਾਲ ਤੁਸੀਂ ਗੁੰਨੋਗੇ ਤਾਂ ਇਹਦੇ ਜਿਹੜੇ ਪਰੌਂਠੇ ਨੇ ਬਹੁਤ ਵਧੀਆ ਬਣਨਗੇ। ਤੇ ਦੇਖੋ ਹੁਣ ਆਪਾਂ ਨੇ ਲੋਈਏ ਨੇ ਜਿਹੜੇ ਬਣਾ ਲਏ ਨੇ। ਆਪਾਂ ਦੋ ਤਿੰਨ ਲੋਈਏ ਜਿਹੜੇ ਇਕੱਠੇ ਬਣਾ ਕੇ ਰੱਖ ਲਾਂਗੇ ਤੇ ਤਵਾ ਏ ਜਿਹੜਾ ਆਪਾਂ ਭਖਣ ਦੇ ਲਈ ਰੱਖ ਦਿੱਤਾ ਏ। ਤੇ ਹੁਣ ਆਪਾਂ ਚਨਿਆਂ ਦਾ ਜਿਹੜਾ ਮਿਸ਼ਰਣ ਆ ਉਹ ਇਹਨੂੰ ਲੋਈਆਂ ਦੇ ਵਿੱਚ ਪਾ ਕੇ ਆਪਾਂ ਪੇੜੇ ਦੀ ਸ਼ੇਪ ਆ ਜਿਹੜੀ ਉਹ ਦੇ ਦਾਂਗੇ ਤੇ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਬੰਦ ਕਰ ਲਾਂਗੇ ਤਾਂ ਕਿ ਆਪਣਾ ਜਿਹੜਾ ਚਨੇ ਨੇ ਇਹ ਬਾਹਰ ਨਾ ਆਉਣ। ਤੇ ਇਸੇ ਤਰ੍ਹਾਂ ਆਪਾਂ ਨੇ ਦੂਜਾ ਇਹ ਜਿਹੜਾ ਲੋਈਆ ਉਹਦਾ ਵੀ ਪੇੜਾ ਬਣਾ ਕੇ ਤਿਆਰ ਕਰ ਲੈਣਾ। ਇਸੇ ਤਰ੍ਹਾਂ ਜਦੋਂ ਵੀ ਕੋਈ ਵੀ ਆਪਾਂ ਰੋਟੀ ਬਣਾਉਂਦੇ ਹਾਂ ਜਾਂ ਪਰੌਂਠਾ ਬਣਾਉਂਦੇ ਹਾਂ, ਦੋ ਤਿੰਨ ਜਿਹੜੇ ਪੇੜੇ ਨੇ ਆਪਾਂ ਤਵੇ ਅਤੇ ਚੱਕਲੇ ਤੋਂ ਇਲਾਵਾ ਐਕਸਟਰਾ ਆਪਾਂ ਨੂੰ ਬਣਾ ਕੇ ਰੱਖ ਲੈਣੇ ਚਾਹੀਦੇ ਨੇ, ਤਾਂ ਕਿ ਜਿਹੜੀ ਆਪਣੀ ਗੈਸ ਆ ਉਹਦੀ ਵੇਸਟੇਜ ਵੀ ਘੱਟ ਹੋਵੇ ਅਤੇ ਆਪਾਂ ਨੂੰ ਸਮਾਂ ਵੀ ਆ ਜਿਹੜਾ ਰੋਟੀ ਬਣਾਉਣ ਦੇ ਨੂੰ ਘੱਟ ਲੱਗੇ। ਤੇ ਦੇਖੋ ਇੱਧਰ ਆਪਾਂ ਨੇ ਪੇੜੇ ਨੇ ਜਿਹੜੇ ਬਣਾ ਲਏ ਨੇ ਤੇ ਹੁਣ ਆਪਾਂ ਪੇੜੇ ਦਾ ਇੱਕ ਲੋਈਆ ਬਣਾ ਲਾਂਗੇ ਤੇ ਹੁਣ ਆਪਾਂ ਇਹਦਾ ਪਰੌਂਠਾ ਹੈ ਜਿਹੜਾ ਵੇਲਣਾ ਸ਼ੁਰੂ ਕਰਾਂਗੇ। ਇਹਨੂੰ ਤੁਸੀਂ ਚੌਰਸ ਵੀ ਬਣਾ ਸਕਦੇ ਹੋ ਤੇ ਗੋਲ ਵੀ ਬਣਾ ਸਕਦੇ ਹੋ। ਆਪਾਂ ਨੇ ਇਹ ਬਹੁਤ ਆਸਾਨੀ ਦੇ ਨਾਲ ਬਣਦੇ ਨੇ, ਇਸ ਕਰਕੇ ਆਪਾਂ ਨੇ ਸਿਰਫ ਇਹਨਾਂ ਨੂੰ ਗੋਲ ਹੀ ਬਣਾਇਆ ਏ। ਤੇ ਮੇਰੇ ਬੱਚੇ ਨੇ ਜਿਹੜੇ ਥੋੜ੍ਹਾ ਜਿਹਾ ਤਿੱਖਾ ਖਾਣਾ ਜ਼ਿਆਦਾ ਪਸੰਦ ਕਰਦੇ ਨੇ, ਆਪਾਂ ਨੇ ਦੋ ਤਿੰਨ ਹਰੀਆਂ ਮਿਰਚਾਂ ਨੇ ਜਿਹੜੀਆਂ ਕੱਟ ਕੇ ਇਹਦੀਆਂ ਸਲਾਈਸਾਂ ਉੱਪਰ ਵੀ ਲਗਾਤੀਆਂ ਸੀਗੀਆਂ। ਇਹ ਮਿਰਚਾਂ ਨੇ ਜਿਹੜੀਆਂ ਇਹ ਜ਼ਿਆਦਾ ਕੌੜੀਆਂ ਨਹੀਂ ਹੈਗੀਆਂ। ਤੇ ਦੇਖੋ ਹੁਣ ਆਪਾਂ ਪਰੌਂਠੇ ਦਾ ਪਾਸਾ ਜਿਹੜਾ ਪਲਟ ਲਿਆ ਏ ਤੇ ਹੁਣ ਆਪਾਂ ਇਹਦੇ ਉੱਪਰ ਘਿਓ ਆ ਜਿਹੜਾ ਉਹ ਵੀ ਲਾ ਲਿਆ ਏ ਤੇ ਹੁਣ ਆਪਾਂ ਇਹਨੂੰ ਹਲਕਾ ਹਲਕਾ ਸੇਕ ਲਵਾਂਗੇ। ਅਸੀਂ ਇਹ ਜਿਹੜੇ ਪਰੌਂਠੇ ਨੇ ਅੱਜ ਪਹਿਲੀ ਵਾਰ ਟਰਾਈ ਕੀਤੇ ਨੇ। ਜਿਹੜੇ ਮੇਰੇ ਚੈਨਲ 'ਤੇ ਨਵੇਂ ਨੇ ਉਹ ਵੀ ਇਹ ਜਿਹੜੀ ਵੀਡੀਓ ਆ ਜ਼ਰੂਰ ਲਾਈਕ ਅਤੇ ਸ਼ੇਅਰ ਕਰਨ ਅਤੇ ਨਾਲ ਹੀ ਮੇਰੀ ਰੈਸਪੀ ਨੂੰ ਜ਼ਰੂਰ ਇੱਕ ਵਾਰ ਟਰਾਈ ਕਰਕੇ ਦੇਖਣ, ਨਾਲ ਹੀ ਮੈਨੂੰ ਕਮੈਂਟ ਕਰਕੇ ਕਮੈਂਟ ਦੇ ਵਿੱਚ ਵੀ ਦੱਸ ਦਿਓ ਕਿ ਤੁਹਾਨੂੰ ਇਹ ਪਰੌਂਠੇ ਨੇ ਜਿਹੜੇ ਇਹ ਕਿੱਦਾਂ ਦੇ ਲੱਗੇ। ਸਾਨੂੰ ਤਾਂ ਇਹ ਪਰੌਂਠੇ ਨੇ ਜਿਹੜੇ ਬਹੁਤ ਵਧੀਆ ਲੱਗੇ ਨੇ ਅਤੇ ਮੇਰੀ ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ। ਤੁਸੀਂ ਇਸੇ ਤਰ੍ਹਾਂ ਪਰੌਂਠੇ ਨੇ ਜਿਹੜੇ ਬਣਾ ਕੇ ਆਪਣੇ ਮਹਿਮਾਨਾਂ ਨੂੰ, ਆਪਣੇ ਬੱਚਿਆਂ ਨੂੰ ਖਵਾ ਸਕਦੇ ਹੋ। ਧੰਨਵਾਦ ਜੀ।